ਜਸਵੀਰ ਭਾਜੀ, ਸੰਗਤ ਜਾਣਨਾ ਚਾਹੁੰਦੀ ਹੈ ਤੁਹਾਡੇ ਗੀਤਾਂ ਬਾਰੇ, ਉਹ ਦੱਸੋ ਜਰਾ ਕਿਹੜੇ ਕਿਹੜੇ ਗੀਤ ਹਿੱਟ ਹੋਏ ਨੇ ਜੀ।
ਮੈਂ ਦੋ ਕੁ ਗੀਤਾਂ ਦੇ ਸਥਾਈ ਅੰਤਰੇ ਜਿਹੇ ਵੈਸੇ ਹੀ ਸੁਣਾ ਦਿੰਦਾ, ਪਤਾ ਲੱਗ ਜਾਣਾ ਤੁਹਾਨੂੰ।
ਠੀਕ ਹੈ ਜੀ।
ਅਸੀਂ ਮਰਦੇ ਰਹੇ, ਦੁੱਖ ਜਰਦੇ ਰਹੇ, ਪੱਬ ਕੰਡਿਆਂ ਉੱਤੇ ਧਰਦੇ ਰਹੇ। ਅਸੀਂ ਮਰਦੇ ਰਹੇ, ਦੁੱਖ ਜਰਦੇ ਰਹੇ, ਪੱਬ ਕੰਡਿਆਂ ਉੱਤੇ ਧਰਦੇ ਰਹੇ। ਹੱਸ ਹੱਸ ਕੇ ਪੀੜਾਂ ਸਹਿ ਲਈਆਂ, ਪਰ ਸੀ ਨੀ ਕੀਤਾ ਤੇਰੇ ਲਈ। ਕਿਤੇ ਕੱਲੀ ਬਹਿ ਕੇ ਸੋਚੀਂ ਨੀ, ਅਸੀਂ ਕੀ ਨੀ ਕੀਤਾ ਤੇਰੇ ਲਈ। ਕਿਤੇ ਕੱਲੀ ਬਹਿ ਕੇ ਸੋਚੀਂ ਨੀ, ਅਸੀਂ ਕੀ ਨੀ ਕੀਤਾ ਤੇਰੇ ਲਈ। ਤੈਨੂੰ ਜਿੰਦੇ ਨੀ ਜਿੰਦੇ ਤੇਰੇ ਵਾਅਦੇ ਦੁੱਖ ਦਿੰਦੇ ਤੇਰੇ, ਟੁੱਟਦੀ ਨਾ ਯਾਦਾਂ ਦੀ ਲੜੀ, ਦਿਸਦੀ ਏ ਬਾਰੀ 'ਚ ਖੜ੍ਹੀ। ਮੱਚਦੇ ਸਾਹੀਂ ਅੰਗਿਆਰੇ, ਤੜਫੇ ਨੀ ਗੁਣਾਚੌਰੀਆ, ਆਉਂਦੇ ਤੇਰੇ ਚੇਤੇ ਲਾਰੇ, ਤੜਫੇ ਨੀ ਗੁਣਾਚੌਰੀਆ। ਜਿੰਦੇ ਨੀ ਜਿੰਦੇ ਮੋਤੀ, ਸੱਧਰਾਂ ਦੇ ਖਿੰਡੇ ਮੋਤੀ, ਟੁੱਟੀ ਮਾਲਾ ਹੱਥਾਂ 'ਚ ਫੜੀ, ਦਿਸਦੀ ਏ ਬਾਰੀ 'ਚ ਖੜ੍ਹੀ। ਤੈਨੂੰ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਮੋਤੀਆਂ ਦੀ ਚੋਗ ਚੁਗਾ ਕੇ। ਸਾਡਿਆਂ ਪਰਾਂ ਤੇ ਸਿੱਖੀ ਉੱਡਣਾ, ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। ਸਾਡਿਆਂ ਪਰਾਂ ਤੇ ਸਿੱਖੀ ਉੱਡਣਾ, ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। ਲੈ ਲਏ ਤੂੰ ਨਜ਼ਾਰੇ ਸਾਰੇ ਰੰਗਲੇ, ਪਿਆਰ ਦਿੱਤਾ ਪੈਰਾਂ 'ਚ ਲਤਾੜ ਨੀ। ਤੀਲਾ ਤੀਲਾ ਹੋਇਆ ਗੁਣਾਚੌਰੀਆ, ਜ਼ਿੰਦਗੀ 'ਚ ਪੈ ਗਿਆ ਉਜਾੜ ਨੀ। ਕੱਖ ਨਹੀਂ ਓ ਪੱਲੇ ਜਸਵੀਰ ਦੇ, ਟੁੱਟੇ ਫੁੱਲਾਂ ਵਾਂਗੂ ਬੈਠਾ ਕੁਮਲਾ ਕੇ। ਸਾਡਿਆਂ ਪਰਾਂ ਤੇ ਸਿੱਖੀ ਉੱਡਣਾ, ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। ਸਾਡਿਆਂ ਪਰਾਂ ਤੇ ਸਿੱਖੀ ਉੱਡਣਾ, ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। ਤੁਸੀਂ ਇਹੋ ਜਿਹੇ ਮੇਰੇ 500 ਦੇ ਕਰੀਬ ਗੀਤਾਂ ਨੂੰ ਮੁਹੱਬਤ ਦਿੱਤੀ। ਪਿੱਛੇ ਜਿਹੇ ਫਿਲਮ ਆਈ ਸੀ ਵੱਡਾ ਘਰ, ਉਹਨੂੰ ਵੀ ਬਹੁਤ ਮੁਹੱਬਤ ਮਿਲੀ। ਵਾਹ। ਅਸੀਂ ਮਰ ਗਏ ਗਲੀ।